ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਹੋ ਚੁੱਕਿਆ ਗਾ। ਬੀਤੇ ਲੰਮੇ ਵਕਫੇ ਤੋਂ ਪੰਜਾਬ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਨਹੀਂ ਹੋਈਆਂ, ਮੌਸਮ ਜਿਹੜਾ ਖੁਸ਼ਕ ਬਣਿਆ ਹੋਇਆ। ਬੇਸ਼ੱਕ ਪੱਛੋਂ ਹਵਾ ਚੱਲਣ ਨਾਲ ਅਸਮਾਨ ਨੀਲਾ ਵਿਖਾਈ ਦੇ ਰਿਹਾ, ਪਰ ਮੀਂਹ ਦੀ ਕਮੀ ਜਿਹੜੀ ਲਗਾਤਾਰ ਪੰਜਾਬ ਨੂੰ ਸਤਾ ਰਹੀ ਹੈਗੀ। ਲਗਾਤਾਰ ਕਿਸਾਨ ਵੀਰਾਂ ਦੇ ਮੈਸੇਜ ਆ ਰਹੇ ਹੈ ਕਿ ਅਸੀਂ ਕਣਕਾਂ ਨੂੰ ਪਹਿਲਾਂ ਪਾਣੀ ਲਾ ਰਹੇ ਹਾਂ ਤੇ ਕਦੋਂ ਕੋਈ ਮੀਂਹ ਪਊਗਾ, ਕਦੋਂ ਮੀਂਹ ਦੇ ਕੋਈ ਆਸਾਰ ਬਣਦੇ ਦਿਖਾਈ ਦੇ ਰਹੇ ਆ। ਤਾਂ ਚੰਗੀ ਖਬਰ ਇਹ ਹੈਗੀ, ਚੰਗੀ ਅਪਡੇਟ ਇਹ ਹੈ ਕਿ ਲੰਮੇ ਵਕਫੇ ਬਾਅਦ ਸਮੁੱਚੇ ਸੂਬੇ ਦੇ ਵਿੱਚ ਇੱਕ ਪੱਛਮੀ ਸਿਸਟਮ ਜਿਹੜਾ ਪ੍ਰਭਾਵਿਤ ਕਰ ਸਕਦਾ ਹੈਗਾ ਹਲਕੇ ਦਰਮਿਆਨੇ ਮੀਂਹ ਨਾਲ। ਅੱਠ ਨੌਂ ਦਸੰਬਰ ਨੂੰ ਇੱਕ ਪੱਛਮੀ ਸਿਸਟਮ ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ ਦੇ ਪਹਾੜੀ ਖੇਤਰਾਂ ਨੂੰ ਹਲਕੀ ਦਰਮਿਆਨੀ ਬਰਫ਼ਬਾਰੀ ਨਾਲ ਪ੍ਰਭਾਵਿਤ ਕਰੂਗਾ। ਮਤਲਬ ਕਿ ਦਰਮਿਆਨੀ ਤੋਂ ਉਚੇਰੇ ਪਹਾੜੀ ਖੇਤਰ ਨੇ, ਉਹਨਾਂ ਵਿੱਚ ਚੰਗੀ ਬਰਫ਼ਬਾਰੀ ਵੇਖਣ ਨੂੰ ਮਿਲ ਸਕਦੀ ਹੈ ਸੀਜ਼ਨ ਦੀ। ਖਾਸ ਕਰਕੇ ਸ਼ਿਮਲੇ ਵਿੱਚ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਵੇਖਣ ਨੂੰ ਮਿਲ ਸਕਦੀ ਹੈਗੀ। ਜਿਹੜੇ ਬਰਫ਼ਬਾਰੀ ਵੇਖਣ ਦੇ ਸ਼ੌਕੀਨ ਨੇ, ਉਹ ਪਹਾੜੀ ਖੇਤਰਾਂ ਦਾ ਰੁੱਖ ਕਰ ਸਕਦੇ ਨੇ ਅੱਠ ਨੌਂ ਦਸੰਬਰ ਨੂੰ। ਤੇ ਬਾਕੀ ਗੱਲ ਕੀਤੀ ਜਾਵੇ ਪੰਜਾਬ ਦੀ, ਪੰਜਾਬ ਵਿੱਚ ਵੀ ਅੱਠ ਦਸੰਬਰ ਨੂੰ ਤੇ ਨੌਂ ਦਸੰਬਰ ਨੂੰ ਹਲਕੇ ਦਰਮਿਆਨੀ ਮੀਂਹ ਦੀਆਂ ਫੁਹਾਰਾਂ ਜਿਹੜੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਖਾਸ ਕਰਕੇ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂ ਸ਼ਹਿਰ ਤੇ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ ਇਲਾਕਿਆਂ ਵਿੱਚ ਤੇ ਲੁਧਿਆਣਾ, ਚੰਡੀਗੜ੍ਹ, ਪਟਿਆਲਾ, ਰੋਪੜ, ਮੋਹਾਲੀ ਤੇ ਲੁਧਿਆਣਾ ਦੇ ਤੇ ਨਾਲ ਲੱਗਦੇ ਮੋਗਾ ਦੇ ਖੇਤਰਾਂ ਵਿੱਚ ਵੀ ਜਾਂ ਬਰਨਾਲਾ ਦੇ ਇਲਾਕਿਆਂ ਵਿੱਚ ਵੀ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਖੇਤਰਾਂ ਵਿੱਚ ਮੀਂਹ ਦੀ ਜਿਹੜੀ ਘੱਟ ਦਿਖਾਈ ਦੇ ਰਹੀ ਆ, ਪਰ ਕਾਰਵਾਈ ਉਹਨਾਂ ਖੇਤਰਾਂ ਵਿੱਚ ਵੀ ਹੋਊਗੀ, ਪੱਛਮੀ ਖੇਤਰਾਂ ਵਿੱਚ, ਉਹਨਾਂ ਖੇਤਰਾਂ ਵਿੱਚ ਟੁੱਟਵੀਂ ਹੋਊ। ਮਤਲਬ ਕਿ ਥੋੜ੍ਹੇ ਬਹੁਤ ਖੇਤਰ ਮੀਂਹ ਤੋਂ ਸੱਖਣੇ ਵੀ ਰਹਿ ਸਕਦੇ ਆ, ਪਰ ਹਲਕੀਆਂ ਦਰਮਿਆਨੀਆਂ ਫੁਹਾਰਾਂ ਗਰਜ ਚਮਕ ਵਾਲੇ ਬੱਦਲ ਜਿਹੜੀ ਦੇ ਸਕਦੇ ਨੇ। ਬਠਿੰਡਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਅਬੋਹਰ ਜਾਂ ਹਨੂੰਮਾਨਗੜ੍ਹ, ਗੰਗਾਨਗਰ ਦੇ ਇਲਾਕੇ ਹੋ ਗਏ ਜਾਂ ਮਾਨਸਾ ਦੇ ਇਲਾਕੇ ਹੋ ਗਏ ਜਾਂ ਫਤਿਹਾਬਾਦ, ਸਿਰਸਾ ਇਲਾਕੇ ਹੋ ਗਏ, ਸਿਰਸਾ ਦੇ ਇਲਾਕੇ ਹੋ ਗਏ, ਇਹਨਾਂ ਵਿੱਚ ਵੀ ਜਿਹੜੀਆਂ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ, ਪਰ ਉਹ ਲਿਮਟਿਡ ਇਲਾਕਿਆਂ ਵਿੱਚ ਹੋਣਗੀਆਂ। ਪਰ ਜਿਹੜੇ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਨੇ, ਜਿਨ੍ਹਾਂ ਦਾ ਆਪਾਂ ਪਹਿਲਾਂ ਜ਼ਿਕਰ ਕੀਤਾ, ਉੱਥੇ ਜ਼ਿਆਦਾ ਥੋੜ੍ਹੇ ਜ਼ਿਆਦਾ ਆਸਾਰ ਜਿਹੜੇ ਬਣਦੇ ਵਿਖਾਈ ਦੇ ਰਹੇ ਨੇ। ਜਿਹੜੇ ਬਰਫ਼ਬਾਰੀ ਦੇਖਣ ਦੇ ਸ਼ੌਕੀਨ ਨੇ, ਉਹ ਪਹਾੜਾਂ ਦਾ ਰੁੱਖ ਕਰ ਸਕਦੇ ਨੇ ਅੱਠ ਨੌਂ ਦਸੰਬਰ ਨੂੰ। ਤੇ ਬਾਕੀ ਜਿਹੜੇ ਮੀਂਹ ਦੇ ਚਾਹਵਾਨ ਨੇ, ਪੰਜਾਬ ਵਿੱਚ ਹੀ ਮੀਂਹ ਦੀ ਕਾਰਵਾਈ, ਹਲਕੀਆਂ ਫੁਹਾਰਾਂ, ਬੂੰਦਾਬਾਂਦੀ ਵੇਖਣਾ ਚਾਹੁੰਦੇ ਨੇ, ਉਹ ਪੰਜਾਬ ਦੇ ਵਿੱਚ ਹੀ ਰਹਿ ਕੇ ਜਿਹੜਾ ਮੀਂਹ ਦਾ ਆਨੰਦ, ਪੱਛਮੀ ਸਿਸਟਮ ਦਾ ਆਨੰਦ ਜਿਹੜਾ ਲੈ ਸਕਦੇ ਹੈਗੇ। ਆਸਾਰ ਜਿਹੜੇ ਜਿੰਨਾ ਕੁ ਡਾਟਾ ਹੁਣ ਆਪਣੇ ਤੱਕ ਪਹੁੰਚ ਰਿਹਾ, ਕੰਪਿਊਟਰ ਡਾਟਾ, ਉਹਦੇ ਅਨੁਸਾਰ ਮਤਲਬ ਕਿ ਮੌਜੂਦਾ ਸਮੇਂ ਵਧੀਆ ਨੇ ਸਿਸਟਮ ਦੇ ਆਸਾਰ। ਆਉਂਦੇ ਦਿਨਾਂ ਵਿੱਚ ਘੱਟ ਵੀ ਸਕਦੇ ਆ, ਆਸਾਰ ਜਿਹੜੇ ਵੱਧ ਵੀ ਸਕਦੇ ਆ ਸਿਸਟਮ ਨੂੰ ਲੈ ਕੇ। ਸੋ ਲਗਾਤਾਰ ਤੁਹਾਡੇ ਨਾਲ ਪੱਛਮੀ ਸਿਸਟਮ ਨੂੰ ਲੈ ਕੇ ਅਪਡੇਟ ਸਾਂਝੀ ਕਰਦੇ ਰਹਾਂਗੇ। ਜੁੜੇ ਰਹੋ ਜੀ Mosam Punjab Da channel ਦੇ ਨਾਲ। ਧੰਨਵਾਦ।